ਖਾਣੇ ਦੇ ਵਿੱਚ ਸਾਡੇ ਚਾਰ ਬਾਰ ਦਾ ਤਾਂ ਹੋਈਆਂ ਸੀ ਪਿਛਲੇ ਸਮੇਂ ਦੇ ਦੌਰਾਨ ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਐ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਮੈਂ ਤੁਹਾਨੂੰ ਸਿਸਟਮੈਟਿਕਲੀ ਦੱਸਦਾ ਸਭ ਤੋਂ ਪਹਿਲਾਂ ਸਾਡੇ ਇੱਥੇ ਸਰਲੀ ਆਪਣੇ ਕਰਿਆਨਾ ਸਟੋਰ ਹੈਗਾ ਸਰਲੀ ਵਾਲਿਆਂ ਦਾ ਉੱਥੇ ਇਹਨਾਂ ਨੂੰ ਧਮਕੀ ਆਈ ਸੀ ਡੋਨੀ ਬੱਲ ਇਹ ਮਨੂਕਣ ਛਾਪੂਰੀਆ ਤੇ ਬਿੱਲਾ ਅਰਜਨ ਮੰਗੇ ਵੱਲੋਂ ਇਹ ਰਲ ਕੇ ਤਿੰਨ ਚਾਰ ਜਣੇ ਬਾਹਰੋਂ ਕਾਨਫਰੰਸ ਗੱਲਾਂ ਕਰਦੇ ਆ ਲੋਕਾਂ ਨੂੰ ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ 50 ਲੱਖ ਦੀ ਫਰौती ਮੰਗੀ ਸੀ ਉਸ ਤੋਂ ਬਾਅਦ 20 ਲੱਖ ਦੇ ਦੋ ਇਸ ਤਰੀਕੇ ਇਹਨਾਂ ਦਾ ਚੱਲਦਾ ਰਿਹਾ ਇਹਦੇ ਵਿੱਚ ਅਸੀਂ ਇਹ ਜਿਹੜਾ ਸਿਗਾ ਗੈਂਗ ਸਾਰਾ ਟ੍ਰੇਸ ਕਰ ਲਿਆ ਇਹਦੇ ਵਿੱਚ ਪਰਚਾ ਰਜਿਸਟਰਡ ਕੀਤਾ ਮੇਨ ਜਿਹੜਾ ਇੱਥੋਂ ਦਾ ਜੰਡੇ ਵਾਲੇ ਕਸਬੇ ਦਾ ਇੱਕ ਬੰਦਾ ਸੀ ਦੀਪਕ ਜਿਹੜਾ ਕਿ ਮੀਡੀਏਟਰ ਦੀਪਕ ਤੇ ਦੇਬੂ ਇਹ ਦੋ ਬੰਦੇ ਆ ਗਾਂ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਘਰ ਦੇ ਕਿਉਂਕਿ ਇਹ ਸਾਰੇ ਰਲ ਮਿਲ ਕੇ ਇਸ ਗੈਂਗ ਨੂੰ ਚਲਾਉਂਦੇ ਆ ਸ਼ਹਿਰ ਦੇ ਜਿਹੜੇ ਵੀ ਬੰਦੇ ਹੈਗੇ ਆ ਮੇਨ سرمایهਦਾਰ ਉਹਨਾਂ ਦੇ ਮੋਬਾਈਲ ਨੰਬਰ ਲੈ ਕੇ ਇਹ ਉਹਨਾਂ ਨੂੰ ਦੰਦੇ ਆ ਉਹਨਾਂ ਤੋਂ ਲੈ ਕੇ ਫਿਰ ਉਹ ਇਹਨਾਂ ਨੂੰ ਥ੍ਰੈਟ ਕਾਲ ਕਰਦੇ ਆ ਥ੍ਰੈਟ ਕਾਲ ਕਰਕੇ ਇਹ ਫਿਰ ਦੀਪਕ ਜਿਹੜਾ ਸਾਡੇ ਹੱਥ ਆਇਆ ਵਿਧ ਪ੍ਰੂਫ ਇਹ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਿਪੋਰਟ ਦੇ ਵਿੱਚ ਸਾਡੇ ਸਾਰਾ ਕੁਝ ਆ ਗਿਆ ਕਿ ਇਹਨਾਂ ਦੇ ਇਹਨੂੰ ਇਹਨਾਂ ਨੂੰ ਅਸੀਂ ਫਿਰ ਟ੍ਰੇਸ ਕੀਤਾ ਇਹਨਾਂ ਨੂੰ ਫੜਿਆ ਇਹਦੇ ਵਿੱਚ ਹੀ ਅਸੀਂ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਕਿ ਇਹਦੇ ਵਿੱਚ ਜਿਹੜਾ ਡੋਨੀ ਬੱਲਾ ਇਹਦਾ ਅਸੀਂ ਲਿੰਕ ਜਿਹੜਾ ਡਿਵੈਲਪ ਕੀਤਾ ਇਸ ਚੀਜ਼ ਦਾ ਇਹ ਪਰੌਤੀਆਂ ਲੈ ਕੇ ਆਪਣੀ ਮਾਤਾ ਭਰਾ ਭੈਣਾਂ ਪਰੋੜੋਈਆਂ ਨੂੰ ਜਿੰਨੇ ਵੀ ਰਿਸ਼ਤੇਦਾਰ ਇੱਧਰ ਆ ਇਹ ਸਾਰਿਆਂ ਨੂੰ ਪਾਲ ਪਾਲ ਰਹੇ ਆ ਇਦੇ ਵਿੱਚ ਅਸੀਂ ਡੋਨੀ ਦੀ ਮਾਤਾ ਗਿਆਨ ਕੋ ਉਹਦੇ ਦੋ ਬਣਵਾਈਏ ਅਮਰੀਤ ਸਿੰਘ ਤੇ ਰਾਜ ਬਹਾਦਰ ਇਹ ਇਹ ਜਿਹੜੇ ਅਸੀਂ ਅਰੈਸਟ ਕਰਕੇ ਜੇਲ੍ਹ ਭੇਜੇ ਆ ਇਹ ਤੋਂ ਬਾਅਦ ਜਿਹੜੇ ਜਿੰਨੇ ਵਪਾਰੀਆਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਕਰਨ ਵਾਲਾ ਦੇਬੂ ਹੈਗਾ ਉਹ ਤਾਂ ਅਜੇ ਫਰਾਰ ਆ ਉਹਦਾ ਜਿਹੜਾ ਫਾਦਰ ਆ ਜਸਵੰਤ ਸਿੰਘ ਉਹ ਅਸੀਂ ਅਰੈਸਟ ਕਰ ਲਿਆ ਮੇਨ ਇਹਦੇ ਵਿੱਚ ਜਿਹੜਾ ਇਹ ਥੋੜੇ ਦਿਨਾਂ ਬਾਅਦ ਇਹਨਾਂ ਨੇ ਫਿਰ ਆ ਕੇ ਗੋਲੀ ਚਲਾਈ ਸੀ ਇਹਨਾਂ ਦੇ ਸਟੋਰ ਦੇ ਉੱਤੇ ਉਹਦੇ ਵਿੱਚ ਮੇਨ ਸ਼ੂਟਰ ਸੀ ਰਮਨਪ੍ਰੀਤ ਸਿੰਘ ਇਹ ਗਮਟਾਲੇ ਦਾ ਇਹ ਇਹ ਵੀ ਅਸੀਂ ਅਰੈਸਟ ਕਰ ਲਿਆ ਇਹਦੇ ਨਾਲ ਦੋ ਬੰਦੇ ਹੋਰ ਹੈਗੇ ਆ ਗੁਰਪ੍ਰੀਤ ਸਿੰਘ ਤੇ ਮਾਨਦੀਪ ਸਿੰਘ ਇਹ ਦੋਨੇ ਅਜੇ ਫਰਾਰ ਆ ਇਹ ਕੀ ਕਰਦੇ ਆ ਇਹ ਜਿੰਨੀ ਫਰੋਤੀ ਮਿਲਦੀ ਆ ਇਹ ਆਪਣੇ ਘਰਾਂ ਦੇ ਵਿੱਚ ਦਿੰਦੇ ਆ ਉਹ ਫੇਰ ਕਰਦੇ ਵੀ ਵਰਤੇ ਇਹਦੇ ਵਿੱਚ ਅਸੀਂ ਇਹਨਾਂ ਦੇ ਫਾਦਰ ਦੋਨਾਂ ਦੇ ਇਹ ਵੀ ਅਰੈਸਟ ਕਰ ਲਏ ਆ ਗੁਰਪ੍ਰੀਤ ਸਿੰਘ ਦਾ ਫਾਦਰ ਆ ਬਚੱਤਰ ਸਿੰਘ ਕਾਮਲਪੁਰਾਇਆ ਇਹ ਕਲਾਂਨੌਰ ਦੇ ਵਿੱਚ ਤੇ ਇੰਦਰਜੀਤ ਸਿੰਘ ਹੈਗਾ ਇਹਦਾ ਮਾਨਦੀਪ ਦਾ ਪਿਓ ਇਹ ਇਹ ਵੀ ਅਸੀਂ ਟੋਟਲ ਹੁਣ ਤੱਕ ਅਸੀਂ 7 ਬੰਦੇ ਜਿਹੜੇ ਗ੍ਰਿਫਤਾਰ ਕਰ ਚੁੱਕੇ ਆ ਤੇ ਬਾਕੀ ਜਿਹੜੇ ਦੂਜੇ ਆ ਉਹ ਵੀ ਜਲਦੀ ਤੋਂ ਜਲਦੀ ਫੜ ਲਾਂਗੇ ਇਹਦੇ ਚ ਦੱਸਣਾ ਮੇਨ ਹੈ ਵੀ ਜਿਹੜਾ ਮੇਨ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀ ਵਾਰਦਾਤ ਦੇ ਵਿੱਚ ਉਹ ਵੀ ਸਾਡੇ ਕਬਜ਼ੇ ਚ ਆ ਗਿਆ ਤੇ ਇੱਕ ਕਾਰ ਆ ਔਰ ਉਹ ਵੀ ਤੇ ਸੱਤ ਮੋਬਾਈਲ ਇਹਨਾਂ ਨੇ ਜਿਹੜੇ ਵਰਤੇ ਸੀ ਉਹ ਉਸ ਵਾਰਦਾਤ ਦੇ ਦੌਰਾਨ ਉਹ ਸੱਤੇ ਤੇ ਸੱਤੇ ਅਸੀਂ ਰਿਕਵਰ ਕਰ ਲਏ ਇਹ ਤੋਂ ਬਾਅਦ ਇਹ ਤੋਂ ਪਹਿਲਾਂ ਫਿਰ ਇੱਕ ਹੋਰ ਹੋਇਆ ਸੀ ਫਿਗਰ ਨੰਬਰ 106 ਹੋਈ ਸੀ ਸਤਨਾਮ ਸਿੰਘ ਦੇ ਘਰ ਗੋਲੀਆਂ ਚਲਾਈਆਂ ਸੀ ਇਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਰਾਉਂਡ ਅਪ ਕਰ ਲਏ ਆ ਕਲਦੀਪ ਸਿੰਘ ਕਾਲੂ ਤੇ ਬਚਿੱਤਰ ਸਿੰਘ ਲਖਾਰੀ ਕਲਦੀਪ ਕਲਦੀਪ ਅਜੇ ਆਪਣਾ ਫਰਾਰ ਆ ਇੱਕ ਹੈਗਾ ਚਾਂਦ ਆਨੰਦ ਆਹ ਕਲਦੀਪ ਵੀ ਸੌਰੀ ਗ੍ਰਿਫਤਰ ਨੇ ਤਿੰਨੇ ਤਾਂ ਤਿੰਨੇ ਅਸੀਂ ਗ੍ਰਿਫਤਰ ਕਰ ਲਏ ਇਹਨਾਂ ਨੇ ਸਤਨਾਮ ਦੇ ਘਰ ਜਦੋਂ ਬਲੈਕਆਊਟ ਸੀਗਾ ਉਦੋਂ ਗੋਲੀਆਂ ਚਲਾਈਆਂ ਸੀ ਉਹਨਾਂ ਦੇ ਤਿੰਨ ਫਾਇਰ ਕੀਤੇ ਸੀ ਕਿ ਤਿੰਨੇ ਤਾਂ ਤਨੇ ਇਹ ਵੀ ਅਰੈਸਟ ਕਰ ਲਏ ਇਹ ਤੋਂ ਬਾਅਦ ਜਿਹੜੇ ਆ ਸਤਪੁਰ ਕਲੈਕਸ਼ਨ ਦੇ ਵਿੱਚ ਹੋਈ ਸੀ ਜਿਹੜੀ ਵਾਰਦਾਤ ਉੱਥੇ ਇੱਕ ਲੜਕੀ ਸੀਗੀ 17-18 ਸਾਲ ਦੀ ਉਹ ਜਦੋਂ ਫਾਇਰਿੰਗ ਕੀਤੀ ਉਹ ਡਰਦੀ ਉੱਪਰ ਚੜਨ ਲੱਗੀ ਪੌੜੀਆਂ ਤੇ ਉਹਦੀ ਲੱਤ ਦੇ ਵਿੱਚ ਗੋਲੀ ਲੱਗੀ ਸੀ ਇਹ ਵੀ ਤਿੰਨੇ ਹੀ ਸ਼ੂਟਰ ਅਸੀਂ ਜਿਹੜੇ ਆ ਵਿਧ ਵੈਪਨ ਤੇ ਵਹੀਕਲ ਜਿਹੜੇ ਅਸੀਂ ਕਾਬੂ ਕਰਦੇ ਆ ਕੱਲ ਦੀ ਇੱਕ ਵਾਰ ਪਰਸੋਂ ਇੱਕ ਵਾਰਤਾਤ ਹੋਈ ਹੈ ਇੱਥੇ ਟੀ ਪੁਆਇੰਟ ਹਵੇਲੀ ਲੱਗਿਓ ਇੱਥੇ ਇੱਕ ਰਾਜਸਥਾਨ ਤੋਂ ਟਰੱਕ ਆਇਆ ਸੀਗਾ ਰਈਏ ਵਾਈਟ ਰੰਆ ਟਰੱਕ ਹੈਗਾ ਉਹ ਗੋਲਾ ਛੱਡਣ ਆਇਆ ਸੀ ਗੋਲਾ ਲਾ ਕੇ ਤੇ ਵਾਪਸ ਜਾ ਰਿਹਾ ਸੀ ਤੇ ਇੱਥੇ ਕਲੀਨਰ ਜਿਹੜਾ ਸੀ ਉਹ ਪਾਣੀ ਲੈਣ ਉਤਰਿਆ ਟਰੱਕ ਖੜਾ ਤੇ ਇਹ ਤਿੰਨ ਚਾਰ ਬੰਦੇ ਗਿੱਧ ਵੈਪਨ ਉੱਤੇ ਚੜ ਗਏ ਤੇ ਡਰਾਈਵਰ ਨੂੰ ਅੱਗੇ ਜਾ ਕੇ ਇਹਨਾਂ ਨੇ ਕ੍ਰਿਸਟਲ ਪੁਆਇੰਟ ਦੇ ਉੱਤੇ ਥੱਲੇ ਸੁੱਟ ਦਿੱਤਾ ਤੇ ਫਾਇਰ ਕੀਤਾ ਮਾਰ ਦੇਣ ਦੀ ਨੀਅਤ ਨਾਲ ਲੇਕਿਨ ਉਹ ਕੁਦਰਤੀ ਬਚ ਗਿਆ ਇਹ ਸਵੇਰ 8:00 ਵਜੇ ਇੱਥੇ ਵਾਰਦਾਤ ਹੋਈ ਅਸੀਂ ਉਦੋਂ ਸਾਰੀਆਂ ਟੀਮਾਂ ਐਸ ਐਚ ਓ ਸਾਹਿਬ ਚੌਂਕੀ ਇਨਚਾਰਜ ਮੈਂ ਅਸੀਂ ਸ਼ਹਿਰ ਦੇ ਵਿੱਚ ਹੀ ਰਾਉਂਡ ਲਾ ਰਹੇ ਸੀ ਤੇ ਇਮੀਡੀਏਟ ਸਾਡੇ ਨੋਟਿਸ 'ਚ ਆ ਗਿਆ ਉਹ ਅਸੀਂ 1 ਘੰਟੇ ਦੇ ਵਿੱਚ ਵਿੱਚ ਜਾ ਕੇ ਇਹ ਟਰੱਕਰ ਖਬਰ ਕਰ ਲਿਆ ਇਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਰਾਉਂਡ ਅਪ ਕਰ ਲਏ ਆ ਦੋ ਬੰਦੇ ਜਿਹੜੇ ਰਈਆ ਦੇ ਲਾਗੇ ਦੇ ਪਿੰਡ ਦੇ ਆ ਉਹ ਫਰਾਰ ਆ ਗਏ ਕੋਈ ਜਿੰਨਾਂ ਨੇ ਫਾਇੰਡ ਕੀਤਾ ਹੈ ਬੇ ਇੱਕ ਮਾੜੇ ਸਾਰੇ ਸਾਰੇ ਕ੍ਰਿਮੀਨਲ ਹੈਗੇ ਆ ਇਹਨਾਂ ਲੋਕਾਂ ਦੇ ਗੱਲਾਂ ਚ ਆ ਕੇ ਤੇ ਬਾੜਦਾਤਾ ਕਰਦੇ ਆ ਤੇ ਹੁਣ ਜਦੋਂ ਫਸ ਜਾਂਦੇ ਆ ਜੇਲਾ ਇਹ ਕੱਟਦੇ ਆ ਉਹ ਬਾਹਰ ਦੇ ਕੋਈ ਜਿੰਨੇ ਵੀ ਇਹ ਗੈਂਗਸਟਰ ਹੈਗੇ ਆ ਇਹ ਮੌਜਾਂ ਕਰਦੇ ਆ ਮੇਰੀ ਬਸ ਇਹੀ ਲੋਕਾਂ ਦੀ ਅਪੀਲ ਟਰੱਕ ਖੋਣ ਵਾਲੇ ਜਿਹੜੇ ਉਹ ਜਮਾਨਤੇ ਆਏ ਸੀ ਪਹਿਲਾਂ ਕਿਉਂਕਿ ਇਹ ਇਹ ਜਿਹੜੇ ਲੋਕ ਹੈਗੇ ਆ ਇਹ ਬਾੜਦਾਤ ਕਰਪੋਂ ਹਟਦੇ ਨਹੀਂ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਆ ਕਿ ਜਿਹੜੇ ਕ੍ਰਾਈਮਨਲ ਬੰਦੇ ਆ ਇਹ ਜਦੋਂ ਬੇਸਿਕਲੀ ਤਾਂ ਅਸੀਂ ਪੂਰਾ ਚੈੱਕ ਆ ਸਾਡਾ ਇਹਨਾਂ ਤੇ ਹਰ ਜਗ੍ਹਾ ਤੇ ਜੇਲ੍ਹ ਚੋਂ ਸਾਨੂੰ ਪਤਾ ਲੱਗ ਜਾਂਦਾ ਪਰ ਫਿਰ ਵੀ ਜੇ ਇਹਨਾਂ ਦੀ ਕੋਈ ਮੂਵਮੈਂਟ ਪਤਾ ਲੱਗਦੀ ਆ ਤੇ ਜ਼ਰੂਰ ਸਾਡੇ ਧਿਆਨ ਚ ਆਪਣੇ ਲੋਕਲ ਥਾਣੇ ਦੇ ਵਿੱਚ ਜ਼ਰੂਰ ਦੱਸਿਆ ਕਰੋ ਤਾਂ ਕਿ ਇਹਨਾਂ ਦੇ ਨਿਗਰਾਨੀ ਰੱਖੀ ਜਾ ਸਕੇ ਕਿਉਂਕਿ ਇਹ ਅੱਧਾ ਕੁ ਪਰਸੈਂਟ ਲੋਕ ਆ ਜਿਹੜੇ ਕ੍ਰਾਈਮ ਨੂੰ ਵਾਰ-ਵਾਰ ਬਰਦਾਸ਼ਤ ਦਿੰਦੇ ਆ ਬਰਦਾਸ਼ਤਾਂ ਕਰਦੇ ਆ ਤੇ ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਪੀ ਸਾਰੇ ਜਣੇ ਤਗੜੇ ਹੋ ਕੇ ਆਪਾਂ ਇਸ ਚੀਜ਼ ਦਾ ਸਾਡਾ ਪੁਲਿਸ ਦਾ ਸਾਥ ਦਿਓ ਤੇ ਜਿਹੜੇ ਮਾੜੇ ਅਨਸਰ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਫੜਕੇ ਅਸੀਂ ਸਲਾਖਾਂ ਦੇ ਮਗਰ ਕਰੀਏ ਤੇ ਬਾਹਰ ਕੋਸ਼ਿਸ਼ ਹਾਂ ਜਿਹੜੇ ਇਹਦੇ ਵਿੱਚ ਚਾਰ ਬੰਦੇ ਹੈਗੇ ਆ ਬਿੱਲਾ ਮੰਗੇ ਦਾ ਮੰਗਾ ਅਰਜਨ ਮੰਗਾ ਪਿੰਡ ਪਿੰਦਾ ਮਹਿਤੇ ਦੇ ਵਿੱਚ ਤੇ ਇਦਾਂ ਹੀ ਮਨੂ ਕਨ ਸ਼ਾਮਪੁਰੇ ਦਾ ਕਨ ਸ਼ਾਮਪੁਰ ਵੀ ਮਹਿਤੇ ਦੇ ਵਿੱਚ ਡੋਨੀ ਬੱਲ ਸਠਿਆਲੇ ਦਾ ਤੇ ਇਹ ਇਹ ਤਿੰਨ ਬੰਦੇ ਆ ਜਿਹੜੇ ਮੇਨ ਇੱਕ ਅਮਰ ਖੱਬਿਆਂ ਦਾ ਇਹ ਵੀ ਮਹਿਤੇ ਦਾ ਇਹ ਚਾਰ ਪੰਜ ਬੰਦੇ ਹੈਗੇ ਆ ਜਿਹੜੇ ਬਾਹਰ ਬੈਠੇ ਆ ਇਲੀਗਲੀ 2 ਨੰਬਰ ਦੇ ਪਾਸਪੋਰਟ ਬਣਾ ਕੇ ਜਾਂ ਕਿਸੇ ਤਰੀਕੇ ਚੱਲ ਗਏ ਆ ਪਰ ਅਸੀਂ ਜਲਦੀ ਹੁਣ ਅਸੀਂ ਇਹਨਾਂ ਨੂੰ NIA ਦੇ ਥਰੂ ਅਸੀਂ ਉਹਨਾਂ ਨੂੰ ਸਾਰਾ ਬਾਇਓ ਡਾਟਾ ਦੇ ਦਿੱਤਾ ਜਲਦੀ ਤੋਂ ਜਲਦੀ ਇਹਨਾਂ ਨੂੰ ਵੀ ਉਹ ਉਹਨਾਂ ਦੇ ਥਰੂ ਅਸੀਂ ਵਾਪਸ ਲਿਆਵਾਂਗੇ ਪੰਜਾਬ ਤੇ ਇਹਨਾਂ ਨੂੰ ਬਣਦੀਆਂ ਸਜ਼ਾਵਾਂ ਦਿਵਾ ਦੇ ਮੇਰੀ ਤਾਂ ਵਕੀਲ ਸਰ ਜਾਨਾ ਨੂੰ ਵੀ ਇਹੀ ਅਪੀਲ ਆ ਕਿ ਜਿਹੜੇ ਤੁਹਾਨੂੰ ਪਤਾ ਹੈਵਚੁਆਲਾ ਬੰਦੇ ਦੇਖੋ ਜਦੋਂ ਪੁਲਿਸ ਅਫਸਰ ਤਫ਼ਤੀਸ਼ ਕਰਦਾ ਉਹਨੂੰ ਵੀ ਪੂਰੀ ਸੱਚਾਈ ਪਤਾ ਲੱਗ ਜਾਂਦੀ ਆ ਜਿਹੜੇ ਵਕੀਲ ਸਹਬਾਨ ਆ ਉਹ ਵੀ ਕੇਸ ਲੜਦੇ ਉਹਨਾਂ ਨੂੰ ਵੀ ਸੱਚਾਈ ਪਤਾ ਲੱਗਦੀ ਆ ਪਰ ਇੱਕ ਹੁਣ ਸਿਸਟਮ ਇਦਾਂ ਦਾ ਬਣਿਆ ਆ ਕਿ ਉਹ ਉਹਨਾਂ ਲਈ ਲੜਦੇ ਆ ਉਹਨਾਂ ਨਿੱਕੀਆਂ ਮੁੱਟੀਆਂ ਕੋਈ ਗੱਲਾਂ ਬਾਤਾਂ ਰਹਿ ਜਾਂਦੀਆਂ ਜਿਨ੍ਹਾਂ ਕਰਕੇ ਇਹਨਾਂ ਨੂੰ ਬੇਲ ਮਿਲ ਜਾਂਦੀ ਆ ਚਾਰ ਸਾਰਾ ਜੰਡੇ ਵਾਲੇ ਸ਼ਹਿਰ ਦੇ ਵਾਲੇ ਵਾਲੇ ਨਾਕੀ ਲਾਏ ਆ ਤੇ ਮੇਰੀ ਅਪੀਲ ਆ ਚਲਾਨ ਵੀ ਅਸੀਂ ਵੱਧ ਤੋਂ ਵੱਧ ਕਰ ਰਹੇ ਆ ਹੁਣ ਜਦੋਂ ਆਬਜੈਕਸ਼ਨ ਕਈ ਲੋਕ ਕਰ ਰਹੇ ਆ ਜੀ ਚਲਾਨ ਬਹੁਤ ਹੋਣ ਲੱਗ ਪਏ ਦੇਖੋ ਚਲਾਨ ਉਹਨਾਂ ਦਾ ਹੀ ਹੋ ਰਿਹਾ ਜਿਹੜੇ ਮੁੰਡੇ 20 ਤੋਂ 25 30 ਸਾਲ ਦੇ ਵਿੱਚ ਵਿੱਚ ਆ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲਾਂ ਤੇ ਚੜਦੇ ਆ ਤੇ ਪਲੱਸ ਨਾ ਵਿਦਆਊਟ ਨੰਬਰ ਉਹਨਾਂ ਤੋਂ ਮੋਟਰਸਾਈਕਲ ਨਾ ਕਿਸੇ ਕੋ ਆਰਸੀ ਆ ਨਾ ਕਿਸੇ ਦਾ ਨੰਬਰ ਆ ਮੈਂ ਤੇ ਇਹੀ ਗੱਲ ਕਹੂੰਗਾ ਵੀ ਇਹ ਚੀਜ਼ ਲੋਕਾਂ ਨੂੰ ਸਾਡਾ ਸਾਥ ਦਿਓ ਉਹ ਇਸ ਤੇ ਕਿਸ ਤਰ੍ਹਾਂ ਪੁਲਿਸ ਪਛਾਣੇਗੀ ਕਿ ਕਿਹੜਾ ਬੰਦਾ ਚੋਰ ਆ ਤੇ ਕਿਹੜਾ ਸਾਥ ਇਸ ਕਰਕੇ ਇਹ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ ਉਹਨਾਂ ਨੂੰ ਇਹ ਸੋਚ ਸੋਚਣੀ ਚਾਹੀਦੀ ਆ ਜ ਆਪਣੇ ਆਲੇ ਦੁਆਲੇ ਰਹਿਣਾ ਚਾਹੀਦਾ ਹਰ ਬੰਦਾ ਆਪਣੇ ਮੋਟਰਸਾਈਕਲ ਦੇ ਕਾਗਜ਼ ਪੂਰੇ ਰੱਖੇ ਗੱਡੀ ਦੇ ਪੂਰੇ ਰੱਖੇ ਦੋ ਦੋ ਬੰਦਿਆਂ ਤੋਂ ਵੱਧ ਉੱਪਰ ਮੋਟਰਸਾਈਕਲ ਤੇ ਸਵਾਰੀ ਨਾ ਕਰੇ